ਨੇ ਚੱਲ ਪੰਜ ਪੰਜ ਸੱਤ ਕੌਡੀਆਂ ਪਾ ਲੈਣ ਦੇ ਜਿੰਨੀਆਂ ਕੁ ਪੈਂਦੀਆਂ ਨੇ। ਅਸੀਂ ਉਹਨੂੰ ਆਪ ਕਿਹਾ ਬਈ, ਮੈਂ ਆਪ ਕਿਹਾ ਵੀ ਬਈ ਚੱਲ ਕੋਈ ਗੱਲ ਨਹੀਂ, ਖੇਡ ਲੈ, ਵੀ ਪਾ ਲਓ ਕੌਡੀਆਂ। ਉਹ ਪੰਜਾਬ ਦਾ ਮੁੰਡਾ ਬਈ, ਹਰਿਆਣੇ ਵਾਲੇ ਬਾਹਲੀ ਗੱਲ ਚੱਕੀ ਜਾਂਦੇ ਆ ਹਨਾ ਪੇਜਾਂ 'ਚ ਵੀ ਐਵੇਂ ਕਰਕੇ ਐਵੇਂ ਆ ਵੀ ਸਾਡੇ ਹਰਿਆਣੇ ਦੇ ਮੁੰਡੇ ਨੇ ਮਾਰਿਆ। ਉਹ ਸਾਡਾ ਹੀ ਆ ਬਈ ਪੰਜਾਬ ਦਾ। ਮੈਂ ਆਪ ਹੀ ਖੜਾਇਆ ਸੀ ਵੀ ਬਈ ਕੋਈ ਗੱਲ ਨਹੀਂ, ਤੁਸੀਂ ਖੇਡ ਲਓ, ਮੈਚ ਹੀ ਆ, ਜਿੱਤ ਹਾਰ ਹੁੰਦੀ ਰਹਿੰਦੀ ਹੈ। ਬਾਕੀ ਬਾਈ ਸਾਰਿਆਂ ਨੂੰ ਜੇ ਦੁੱਖ ਲੱਗਿਆ ਆਪਣੇ ਚਾਹੁਣ ਵਾਲੇ ਬੰਦਿਆਂ ਨੂੰ ਹਨਾ, ਸਾਰਿਆਂ ਨੂੰ ਸੌਰੀ ਬਾਈ ਯਾਰ। ਹਾਂ ਹਾਂ ਬਾਈ, ਠੀਕ ਆ, ਹੋਰ ਤਾਂ ਸੈੱਟ ਹੈ। ਬਾਕੀ ਬਾਈ ਬਣੇ ਯਾਰ, ਕਮੈਂਟਾਂ 'ਚ ਬਾਹਲਾ ਪੁੱਠਾ ਨਾ ਬੋਲਿਆ ਕਰੋ, ਗਲਤੀ ਹੋ ਹੀ ਜਾਂਦੀ ਹੈ ਬੰਦੇ ਤੋਂ। ਸਾਰੇ ਨਵੇਂ ਬੰਦਿਆਂ ਦੀ ਫੁੱਲ ਸਪੋਰਟ ਕਰਦੇ ਆ ਬਾਬਾ, ਜਿਹੜੇ ਨਵੇਂ ਉੱਠਦੇ ਆ ਆਪਦੀ ਟੀਮ 'ਚ ਖੜਿਆਉਣ ਦੀ ਕੋਸ਼ਿਸ਼ ਕਰਦੇ ਆ ਨਵਿਆਂ ਨੂੰ ਹਨਾ ਵੀ ਅੱਗੇ ਆਉਣ। ਉਹ ਉਹ ਮੁੰਡੇ ਨੂੰ ਉੱਥੇ ਸਿਆਲ ਖੜਾਇਆ ਸੀ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਉਹਨੇ, ਸਾਰਿਆਂ ਦੀ ਨਿਗਾਹ 'ਚ ਆਇਆ ਉਹ ਬੰਦਾ, ਆਪਣੀ ਟੀਮ 'ਚ ਖੇਡਿਆ ਸੀਗਾ ਉਹਦੇ ਨਾਲ। ਐਵੇਂ ਭਾਈ ਬਣ ਕੇ ਚੱਲ ਹੁੰਦਾ ਰਹਿੰਦਾ ਗਰਾਊਂਡ 'ਚ ਹਨਾ। ਬਾਅਦ 'ਚ ਅਸੀਂ ਇਕੱਠੇ ਸੀਗੇ, ਕੋਈ ਗੱਲ ਨਹੀਂ, ਗੱਲਬਾਤ ਹੋ ਗਈ, ਉਹਨੂੰ ਕਹਿ ਤਾ ਵੀ ਬਾਬਾ ਮੈਨੂੰ ਐਵੇਂ ਲੱਗਿਆ ਹਨਾ ਯਾਰ ਵੀ ਤੂੰ ਤਿੰਨ ਚਾਰ ਵਾਰੀ ਲਗਾਤਾਰ ਮਾਰਿਆ, ਮੈਨੂੰ ਤਾਂ ਕਰਕੇ ਗੁੱਸਾ ਲੱਗਿਆ ਹਨਾ। ਹਾਂ ਹਾਂ ਬਾਈ, ਮੈਨੂੰ ਪਤਾ ਨਹੀਂ ਇੱਦਾਂ ਕਰਨਾ ਚਾਹੀਦਾ ਸੀ। ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਕੱਲ੍ਹ ਬਾਬੇ ਯਾਰ ਦਿਮਾਗ ਹੀ ਬਾਹਲਾ ਐਵੇਂ ਸੀ ਹਨਾ। ਸਵੇਰੇ ਤੁਰੇ, ਸਵੇਰੇ ਜਾਂਦੇ ਜਾਂਦੇ ਸਦੇਹਾਂ ਤੁਰੇ ਸੀਗੇ, ਉੱਥੇ ਮੈਚ 'ਤੇ ਜਾਣ ਲੱਗੇ ਵੀ ਲੇਟ ਹੋ ਗਏ। ਪਹਿਲਾਂ ਕੁੱਤੇ 'ਚ ਗੱਡੀ ਵੱਜੀ, ਸਾਰਾ ਬੈਂਪਰ ਟੁੱਟ ਗਿਆ। ਫਿਰ ਉੱਥੋਂ ਕਿਸੇ ਮੁੰਡੇ ਦੀ ਉੱਥੋਂ ਹਿੰਮ ਹਿੰਮਤਪੁਰੇ ਤੋਂ ਗੱਡੀ ਫੜੀ ਹੋਰ ਮੁੰਡੇ ਦੀ, ਉਹ ਸੌ ਕਿਲੋਮੀਟਰ ਚੱਲ ਕੇ ਗਾਹਾਂ ਉਹ ਗਰਮ ਹੋ ਗਈ ਉੱਥੇ ਮਲਸੀਆਂ ਸ਼ਾਹਕੋਟ ਕੋਲੇ। ਉੱਥੋਂ ਦੁਬਾਰੇ ਫਿਰ ਤੀਜੀ ਗੱਡੀ ਲੈ ਕੇ ਗਏ, ਤੀਸਰੀ ਗੱਡੀ 'ਤੇ ਪਹੁੰਚੇ ਬਾਈ ਉੱਥੇ ਟੂਰਨਾਮੈਂਟ 'ਤੇ ਯਾਰ। ਸਾਨੂੰ ਵੀ ਪਤਾ ਅਸੀਂ ਕਿੰਨੇ ਔਖੇ ਜਾਂਦੇ ਹਾਂ ਮੈਚਾਂ 'ਤੇ। ਬਸ ਇਕੱਲੇ ਕਮੈਂਟ ਕਰਨ ਵਾਲੇ ਚੱਕ ਕੇ ਕਮੈਂਟ ਕਰ ਦਿੰਦੇ ਆ ਵੀ ਇਹ ਐਵੇਂ ਆ, ਇਹ ਐਵੇਂ ਆ। ਦੋ ਸਕਿੰਟਾਂ ਦੇ ਵਿੱਚ ਹੀ ਸਰਟੀਫਿਕੇਟ ਦੇ ਦਿੰਦੇ ਆ ਬੰਦੇ ਨੂੰ ਹਨਾ। ਚੱਲ ਠੀਕ ਆ ਬਾਈ, ਓਕੇ। ਸਾਰਿਆਂ ਦਾ ਧੰਨਵਾਦ ਹਨਾ ਜਿਹੜੇ ਲਾਈਵ 'ਤੇ ਆਏ ਆ ਬੰਦੇ, ਆਪਾਂ ਨੂੰ ਵੇਖਣ ਵੀ ਕੀ ਗੱਲਬਾਤ ਹੋਈ ਸੀ ਬਾਈ। ਧੰਨਵਾਦ ਬਾਈ ਸਾਰਿਆਂ ਦਾ, ਸੌਰੀ ਬਾਈ ਦੁਬਾਰੇ ਸਾਰਿਆਂ ਨੂੰ।